ਬਲਵੀਰ ਸਿੰਘ, ਕਿੱਥੋਂ ਆ ਰਹੇ ਤੁਸੀਂ?
ਅਸੀਂ ਹੁਣ ਸੀਗੇ ਫੂਲੇ ਵਾਲੇ ਤੋਂ।
ਤੇ ਕਿੱਧਰ ਨੂੰ ਜਾ ਰਹੇ ਸੀਗੇ?
ਅੱਜ ਜਲੰਧਰ ਨੂੰ।
ਤੇ ਕੌਣ ਵੱਜਿਆ ਤੁਹਾਡੇ 'ਚ?
ਨਹੀਂ, ਕੋਈ ਨਹੀਂ ਗਾ, ਟਾਇਰ ਪਾਟ ਗਿਆ।
ਅੱਛਾ, ਟਾਇਰ ਪਾੜ ਗਿਆ। ਤੇ ਤੇਰੇ ਨਾਲ ਦਾ?
ਆ ਗਿਆ ਜੀ ਨਾਲ।
ਠੀਕ ਆ ਉਹ?
ਹਾਂ।
ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ, ਮੇਰੇ ਸਾਰੇ ਹੀ ਸੇਵਾਦਾਰ 24 ਘੰਟੇ ਸੇਵਾ ਨੂੰ ਸਮਰਪਿਤ ਆ। ਅੱਜ ਕੋਟਕਪੂਰਾ ਬਾਈਪਾਸ ਜਿਹੜਾ ਕਿ ਇੱਕ ਪਿਕਅੱਪ ਗੱਡੀ ਟਮਾਟਰਾਂ ਦੇ ਨਾਲ ਭਰੀ ਹੋਈ ਸੀ, ਆਪਣਾ ਸੰਤੁਲਨ ਜਿਹੜਾ ਆ ਉਹਦਾ ਵਿਗੜਨ ਦੇ ਕਾਰਨ ਉਹ ਗੱਡੀ ਪਲਟ ਗਈ। ਟਮਾਟਰਾਂ ਦੀ ਐਡੀ ਵੱਡੀ ਮਾਤਰਾ ਦੇ ਵਿੱਚ ਜਦੋਂ ਗੱਡੀ ਪਲਟੀ ਤੇ ਸਾਰਾ ਹੀ ਪੁਲ ਦੇ ਉੱਤੇ ਜਿਹੜੇ ਕਿ ਟਮਾਟਰ ਵਿਖਰ ਗਏ। ਜਿਹੜੇ ਕਿ ਗੱਡੀਆਂ ਜਿਹੜੀਆਂ ਰਾਹਗੀਰੀ ਸੀ, ਗੱਡੀਆਂ ਫਿਸਲਦੀਆਂ ਪਈਆਂ ਸੀਗੀਆਂ ਤੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰਾਂ ਨੇ ਆ ਕੇ ਪਹਿਲਾਂ ਤਾਂ ਸਾਡੇ ਵੀਰ ਨੂੰ ਜਿਹੜੇ ਕਿ ਜਿਹਦਾ ਕਿ ਐਕਸੀਡੈਂਟ ਹੋਇਆ, ਡਰਾਈਵਰ ਨੂੰ ਬਾਹਰ ਕੱਢ ਕੇ ਉਹਨੂੰ ਸਿਵਲ ਹਸਪਤਾਲ ਮੋਗਾ ਵਿਖੇ ਪਹੁੰਚਾਇਆ ਗਿਆ। ਨਾਲ ਦੀ ਨਾਲ ਐਮਰਜੈਂਸੀ ਕਾਲ ਇੱਕ ਕਰਨ ਦੇ ਜਿਹੜੇ ਕਿ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਆ, ਸਾਰੇ ਹੀ ਇਸ ਘਟਨਾ ਸਥਾਨ ਤੇ ਪਹੁੰਚੇ। ਪਹਿਲਾਂ ਗੱਡੀ ਨੂੰ ਸਿੱਧਾ ਕੀਤਾ ਗਿਆ। ਗੱਡੀ ਸਿੱਧਾ ਕਰਨ ਤੋਂ ਉਪਰੰਤ ਨਾਲ ਦੀ ਨਾਲ ਨਗਰ ਨਿਗਮ ਦੇ ਅਧਿਕਾਰੀ, ਸਾਡੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ, ਉਹ ਵੀ ਗੱਡੀ ਇੱਥੇ ਬੁਲਾਈ ਗਈ, ਕਿਉਂਕਿ ਟਮਾਟਰ ਐਡੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਕਿ ਫੈਲ ਗਏ ਸੀਗੇ, ਐਕਸੀਡੈਂਟ ਜ਼ਿਆਦਾ ਹੋਣ ਦੇ ਚਾਂਸ ਸੀਗੇ। ਇਸ ਕਰਕੇ ਟਮਾਟਰਾਂ ਨੂੰ ਜਿਹੜੇ ਕਿ ਫਾਇਰ ਦੇ ਜਿਹੜੇ ਕਿ ਪਾਣੀ ਦੀ ਬੁਛਾਰ ਨਾਲ ਟਮਾਟਰਾਂ ਨੂੰ ਸਾਈਡ ਤੇ ਕੀਤਾ ਗਿਆ। ਜਿਹੜੇ ਕੰਟੇਨਰ ਸੀਗੇ, ਉਹਨਾਂ ਨੂੰ ਵੀ ਸਾਈਡ ਤੇ ਕੀਤਾ ਗਿਆ ਕਿ ਜਿਹੜਾ ਕਿ ਨੁਕਸਾਨ ਸਾਡੇ ਭਰਾ ਦਾ ਜ਼ਿਆਦਾ ਨਾ ਹੋ ਸਕੇ। ਸਮਾਜ ਸੇਵਾ ਸੁਸਾਇਟੀ ਮੈਂਬਰ ਜਿੰਨੇ ਵੀ ਸਾਡੇ ਭਰਾ ਸਾਡੇ ਇੱਕ ਫਰੰਟ ਲਾਈਨ ਤੇ ਚੱਲਦੇ ਆ, ਉਹਨਾਂ ਦਾ ਮੈਂ ਸੱਚੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸ਼ੁਕਰਾਨਾ ਕਰਦਾ ਕਿ ਇੱਕ ਐਮਰਜੈਂਸੀ ਕਾਲ ਤੇ ਸਾਡੇ ਭਰਾ ਜਿਹੜੇ ਕਿ ਇਕੱਤਰ ਹੁੰਦੇ ਆ। ਜਿਹੜਾ ਕਿ ਕੋਟਕਪੂਰਾ ਬਾਈਪਾਸ ਦੇ ਉੱਤੇ ਜਿਹੜੇ ਕਿ ਪਿਕਅੱਪ ਗੱਡੀ, ਪਹਿਲਾਂ ਅਸੀਂ ਐਮਰਜੈਂਸੀ ਗੱਡੀ ਦੇ ਨਾਲ ਵਿੰਚ ਮਸ਼ੀਨ ਦੇ ਨਾਲ ਇਹਨੂੰ ਸਿੱਧਾ ਕੀਤਾ, ਉਪਰੰਤ ਉਸ ਨੂੰ ਟੋਚਨ ਕਰਕੇ ਗੱਡੀ ਕੀ ਗੱਡੀ ਸਾਈਡ ਤੇ ਕੀਤੀ ਕਿ ਕੋਈ ਹੋਰ ਕੋਈ ਜਿਹੜੀ ਕਿ ਅਣਸੁਖਾਵੀਂ ਘਟਨਾ ਨਾ ਹੋ ਸਕੇ, ਕਿਉਂਕਿ ਸਮਾਜ ਸੇਵਾ ਸੁਸਾਇਟੀ ਦੇ ਜਿਹੜੇ ਮੈਂਬਰ ਆ, ਜਿੱਥੇ 24 ਘੰਟੇ ਸੇਵਾ ਨੂੰ ਸਮਰਪਿਤ ਆ, ਕਦੇ ਧੁੰਦ ਨਹੀਂ ਵੇਖਦੇ, ਕਦੇ ਮੀਂਹ ਨਹੀਂ ਵੇਖਦੇ, ਕਦੇ ਹਨੇਰਾ ਨਹੀਂ ਵੇਖਦੇ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਮੈਂ ਲੱਖ ਲੱਖ ਵਾਰ ਸ਼ੁਕਰਾਨਾ ਕਰਦਾ ਕਿ ਜਿਹੜੇ ਕਿ ਸਾਡੇ ਭਰਾ ਇੱਕ ਜੁੱਟ ਇੱਕ ਮਾਲਾ ਦੀ ਤਰ੍ਹਾਂ ਪਰੋਏ ਹੋਏ ਆ ਤੇ ਕਿ ਜਿਹੜੇ ਅੱਜ ਕੋਟਕਪੂਰਾ ਬਾਈਪਾਸ ਦੇ ਜਿਹੜੇ ਕਿ ਉੱਪਰ ਅੱਜ ਸੇਵਾ ਨੂੰ ਸਮਰਪਿਤ ਆ।